ਰੇ ਡੀਜੀਪੀ ਪੰਜਾਬ ਅਤੇ ਡੀਆਈਜੀ ਬਾਰਡਰ ਰੇਂਜ ਜਿਹਦੇ ਦਿਸ਼ਾ ਨਿਰਦੇਸ਼ ਹੈ ਜਿਹੜੀ ਬਟਾਲਾ ਪੁਲਿਸ ਦੀ ਗੈਂਗਸਟਰਸ ਤੇ ਐਂਟੀ ਨੈਸ਼ਨਲ エਲੀਮੈਂਟਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਗੁਰਪ੍ਰਤਾਪ ਡੀਐਸਪੀ ਸਿਟੀ ਸੰਜੀਵ ਇੰਚਾਰਜ ਸੀਆਈਏ ਸੁਖਰਾਜ ਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 21 ਨਵੰਬਰ ਨੂੰ ਬਟਾਲਾ ਸਿਟੀ ਦੇ ਵਿੱਚ ਇੱਕ ਮੋਬਾਈਲ ਸ਼ਾਪ ਦੇ ਉੱਤੇ ਦੋ ਬੰਦਿਆਂ ਨੇ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀ ਉਹਦੇ ਵਿੱਚ ਸਾਡੀ ਟੀਮ ਨੇ ヒューਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਦੋਵੇਂ ਬੰਦਿਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਵਿੱਚੋਂ ਇੱਕ ਕਬਲਜੀਤ ਏਲੀਅਸ ਲਵਜੀਤ ਜੋ ਕਿ ਵੀਰੋਵਾਲ ਦਾ ਰਹਿਣ ਵਾਲਾ ਹੈ ਉਹਦੇ ਬਾਰੇ ਐਸਐਚਓ ਸਿਵਲਨ ਹਰਜਿੰਦਰ ਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਏਰੀਆ ਦੇ ਵਿੱਚ ਕਿਤੇ ਜਾ ਰਿਹਾ ਹੈ ਜਦੋਂ ਐਸਐਚਓ ਸਿਵਲਨ ਉਧਰੋਂ ਆ ਰਹੇ ਸੀਗੇ ਤੇ ਇਹਨਾਂ ਦਾ ਆਮਣਾ ਸਾਹਮਣਾ ਹੋਇਆ ਤੇ ਜਿਹੜਾ ਇਹ ਦੋਸ਼ੀ ਸੀਗਾ ਕਬਲਜੀਤ ਇਹਨੇ ਬਾਈ ਭਜਾਉਣ ਦੀ ਕੋਸ਼ਿਸ਼ ਕੀਤੀ ਇਹਦੀ ਬਾਈ ਗਿਰ ਗਈ ਤੇ ਇਹਨੇ ਪੁਲਿਸ ਦੇ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਦੋਂ ਐਸਐਚਓ ਹਰਜਿੰਦਰ ਨੇ ਆਪਣਾ ਬਚਾਅ ਕਰਨ ਦੇ ਲਈ ਹਵਾਈ ਫਾਇਰ ਕੀਤਾ ਤੇ ਸੈਂਟਰ ਡੈਸ਼ ਦੇ ਵਿੱਚ ਜਦੋਂ ਇੱਕ ਫਾਇਰ ਕੀਤਾ ਤੇ ਇਹਦੀ ਲੋਅਰ ਬਾਡੀ ਦੇ ਵਿੱਚ ਇੰਜਰੀ ਹੋਈ ਹੈਗੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇਹਨਾਂ ਨੇ ਇੱਕ ਐਕਸਪ੍ਰੈਸ਼ਨ ਰਿਲੇਟਰ ਫਾਇਰਿੰਗ ਕੀਤੀ ਸੀਗੀ ਤੇ ਇਹ ਜਿਹੜੇ ਦੋਵੇਂ ਦੋਸ਼ੀ ਹੈਗੇ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਨਿਆ ਹੈਗਾ ਇਹ ਦੋਵੇਂ ਨਿਸ਼ਾਨ ਜੋੜੀਆਂ ਦੇ ਟੱਚ ਵਿੱਚ ਸਿਗੇ ਜੋੜ ਕੇ ਬੀਕੇਆਈ ਦੇ ਨਾਲ ਸੰਬੰਧਿਤ ਹੈਗਾ ਤੇ ਮੈਂ ਤੁਹਾਡੇ ਮਾధ్యਮ ਰਾਹੀਂ ਇਹ ਕਹਿਣਾ ਚਾਹਨਾ ਹੈ ਕਿ ਜਿਹੜਾ ਬਤਾਲਾ ਪੁਲਿਸ ਹੈਗਾ ਜੋ ਵੀ ਇਹ ਅੰਟੀ ਨੈਸ਼ਨਲ ਐਲੀਮੈਂਟਸ ਨੇ ਤੇ ਕ੍ਰਾਈਮ ਕਰਦੇ ਨੇ ਤੇ ਇਹਨਾਂ ਦੀ ਐਕਟੀਵਿਟੀ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤੀ ਜਾਵੇ ਦੋਸ਼ੀ ਲੋਕ ਕਿਨੇ ਫਾਇਰ ਕੀਤੇਗੇ ਸਰਪ ਦੋਸ਼ੀ ਵੱਲੋਂ ਤਿੰਨ ਦੇ ਕਰੀਬ ਜਿਹੜਾ ਫਾਇਰ ਕੀਤਾ ਉਹ ਸਾਡੇ ਕੋਲ ਸਾਡੀ ਫੋਰੈਂਸਿਕ ਟੀਮ ਇੱਥੇ ਹੈਗੀ ਆ ਸਾਰੀ ਜਾਂਚ ਕਰ ਰਹੀ ਹੈ ਜੀ ਸਰ ਬਰਾਮਦਗੀ ਬਰਾਮਦਗੀ ਜੀ ਇੱਕ ਗਲਾਕ ਪਿਸਤਲ ਜਿਹਦੇ ਨਾਲ ਨੇ ਫਾਇਰ ਕੀਤਾ ਉਹ ਮੌਕੇ ਤੇ ਬਰਾਮਦ ਹੋਇਆ ਤੇ ਜਿਹੜਾ ਮੋਟਰਸਾਈਕਲ ਆਜੋ ਸਾਨੂੰ ਇਸ ਵਕਤ ਲੱਗ ਰਿਹਾ ਕਿ ਉਹੀ ਮੋਟਰਸਾਈਕਲ ਆ ਜੋ ਵਾਰਦਾਤ ਵਿੱਚ ਵਰਤਿਆ ਗਿਆ ਸੀ ਉਹ ਵੀ ਮੌਕੇ ਤੇ ਹੈਗਾ ਪਹਿਲਾਂ ਕੱਟਿਆ ਗਿਆ ਸਰ ਮੈਡ ਮੈਡ ਇਨ ਹੈ ਇਹ ਵੀ ਹਜੇ ਸਾਰਾ ਅਸੀਂ ਦੇਖ ਰਹੇ ਹਾਂ ਬਟ ਹਜੇ ਜੋ ਪ੍ਰਾਪਰਸੀ ਸਾਨੂੰ ਮੌਕੇ ਤੇ ਪਹੁੰਚ ਪਹੁੰਚਾ ਚੱਲਿਆ ਕਿ ਗਲੌਪ ਹੈਗਾ ਹੈ ਪਹਿਲਾਂ ਵੀ ਕੋਈ ਵਾਰਦਾਤਾ ਹੈ ਜੀ ਉਹ ਜੀ ਅਸੀਂ ਸਾਰਾ ਹੁਣ ਵੈਰੀਫਾਈ ਕਰਾਂਗੇ ਕਿ ਇਹ ਵੈਸੇ ਪਿੱਛੋਂ ਤਰਮ ਤੰਦ ਦਾ ਰਹਿਣ ਵਾਲਾ ਹੈਗਾ ਤੇ ਪਹਿਲੇ ਇਸ ਤੇ ਕੀ ਵਾਰਦਾਤਾ ਨੇ ਜਦੋਂ ਰਿਮਾਂਡ ਲੱਗੇ ਸਾਰੀ ਅਸੀਂ ਪੁੱਛ ਕੇ ਚ ਕਰਾਂਗੇ ਬਟ ਇਹ ਹੈਗਾ ਕਿ ਹਾਂ ਇਹ ਨਿਸ਼ਾਨ ਜੋੜੀਆਂ ਦੇ ਟੱਚ ਵੀ ਸੀਗੇ ਤੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਵਾਰਦਾਤਾ ਕਰਦੇ ਸੇ